ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤਾਂ ਮੈਂ ਹਾਂ ਖੁਸ਼ਬੂ। ਇਸ ਵੇਲੇ ਦੀ ਬੇਹੱਦ ਵੱਡੀ ਤੇ ਮੰਦਭਾਗੀ ਖਬਰ ਕਹਿ ਸਕਦੇ ਹਾਂ ਮਨੀਕਰਨ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਨੀਕਰਨ ਸਾਹਿਬ ਦੇ ਵਿੱਚ ਬੱਦਲ ਫਟ ਗਿਆ। ਬੱਦਲ ਫਟਣ ਤੋਂ ਬਾਅਦ ਉੱਥੇ ਪੁਲ ਤੱਕ ਟੁੱਟ ਗਿਆ ਤਾਂ ਹੜ੍ਹ ਆ ਚੁੱਕਾ ਹੈ। ਇਸ ਵੇਲੇ ਮਨੀਕਰਨ ਸਾਹਿਬ ਦੇ ਵਿੱਚ ਹਜ਼ਾਰਾਂ ਸੰਗਤਾਂ ਫਸ ਚੁੱਕੀਆਂ ਨੇ। ਸਿੱਖ ਸ਼ਰਧਾਲੂ ਜੋ ਨੇ ਮਨੀਕਰਨ ਸਾਹਿਬ ਦੇ ਵਿੱਚ ਫਸ ਚੁੱਕੇ ਨੇ। ਜੋ ਲੋਕਲ ਲੋਕ ਨੇ ਉਹ ਵੀ ਫਸੇ ਹੋਏ ਨੇ, ਜੋ ਲੋਕ ਘੁੰਮਣ ਗਏ ਨੇ ਉਹ ਵੀ ਫਸੇ ਹੋਏ ਨੇ। ਤਾਜ਼ਾ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਮੌਕੇ ਦੀਆਂ LIVE ਤਸਵੀਰਾਂ ਨੇ ਕਿ ਇਸ ਵੇਲੇ ਮਨੀਕਰਨ ਸਾਹਿਬ ਦੇ ਵਿੱਚ ਹਾਲਾਤ ਕਿਹੋ ਜਿਹੇ ਬਣੇ ਹੋਏ ਨੇ। ਦੱਸ ਦਈਏ ਕਿ ਹਿਮਾਚਲ ਦੇ ਵਿੱਚ ਲਗਾਤਾਰ ਅਜਿਹੀਆਂ ਮੰਦਭਾਗੀ ਘਟਨਾਵਾਂ ਦੀ ਅਪਡੇਟ ਆ ਰਹੀ ਹੈ, ਖਬਰ ਸਾਹਮਣੇ ਆ ਰਹੀ ਹੈ। ਤਾਂ ਹੁਣ ਕੁੱਲੂ ਦੇ ਮਨੀਕਰਨ ਘਾਟੀ ਦੇ ਵਿੱਚ ਬੱਦਲ ਫਟਣ ਤੋਂ ਬਾਅਦ ਤਬਾਹੀ ਮਚ ਗਈ ਹੈ। ਤਾਂ ਦੱਸ ਦਈਏ ਕਿ ਨਾਲੇ 'ਚ ਵੀ ਹੜ੍ਹ ਆ ਚੁੱਕਾ ਹੈ, ਤਾਂ ਪੁਲ ਵੀ ਟੁੱਟ ਚੁੱਕਾ ਹੈ, ਬੰਨ੍ਹ ਟੁੱਟ ਚੁੱਕਾ ਹੈ, ਜਿਸ ਤੋਂ ਬਾਅਦ ਲੋਕ ਜੋ ਨੇ ਬੁਰੀ ਤਰ੍ਹਾਂ ਦੇ ਨਾਲ ਫਸ ਚੁੱਕੇ ਨੇ। ਇਸ ਵੇਲੇ ਕੁੱਲੂ ਦੇ ਮਨੀਕਰਨ ਘਾਟੀ ਦੇ ਵਿੱਚ ਅੱਧੀ ਰਾਤ ਇਹ ਘਟਨਾ ਵਾਪਰੀ ਹੈ, ਤੋਸ਼ ਦੇ ਵਿੱਚ ਘਟਨਾ ਵਾਪਰੀ ਹੈ। ਤਾਂ ਬੱਦਲ ਫਟਣ ਦੇ ਨਾਲ ਪੁਲ, ਹੋਟਲ ਤੇ ਤਿੰਨ ਦੁਕਾਨਾਂ, ਸ਼ਰਾਬ ਦਾ ਠੇਕਾ, ਇਹ ਸਾਰੇ ਹੜ੍ਹ ਦੀ ਚਪੇਟ ਦੇ ਵਿੱਚ ਇਸ ਵੇਲੇ ਆ ਚੁੱਕੇ ਨੇ। ਤਾਂ ਅੱਧੀ ਰਾਤ ਨੂੰ ਭਾਰੀ ਮੀਂਹ ਦੇ ਕਰਕੇ ਬੱਦਲ ਫਟਣ ਦੇ ਨਾਲ ਨਾਲੇ 'ਚ ਵੀ ਹੜ੍ਹ ਆ ਗਿਆ ਹੈ, ਨਾਲੇ 'ਚ ਵੀ ਹੜ੍ਹ ਆ ਚੁੱਕਾ ਹੈ ਇਸ ਵੇਲੇ। ਤਾਂ ਦੱਸ ਦਈਏ ਕਿ ਨਦੀ ਦੇ ਨਾਲ ਰਹਿ ਰਹੇ ਲੋਕਾਂ ਨੇ ਆਪਣੇ ਘਰਾਂ ਤੋਂ ਭੱਜ ਕੇ ਜਾਨ ਬਚਾਈ ਹੈ। ਜਿਸ ਵੇਲੇ ਹੜ੍ਹ ਆਂਦਾ, ਲੋਕ ਆਨਨ ਫਾਨਨ ਦੇ ਵਿੱਚ ਆਪਣੇ ਘਰੋਂ ਨਿਕਲਦੇ ਨੇ, ਭੱਜਦੇ ਨੇ। ਹਾਲਾਂਕਿ ਜੋ ਹੈ ਹੱਲੇ ਤੱਕ ਪੂਰੀ ਤਰ੍ਹਾਂ ਦੇ ਨਾਲ ਅਪਡੇਟ ਨਹੀਂ ਮਿਲ ਸਕੀ ਕਿ ਕੋਈ ਜਾਨੀ ਨੁਕਸਾਨ ਜੋ ਹੋਇਆ ਜਾਂ ਨਹੀਂ, ਪਰ ਲੋਕ ਲਾਪਤਾ ਨੇ। ਦੱਸ ਦਈਏ ਕਿ ਜੋ ਜਾਣਕਾਰੀ ਮਿਲੀ ਹੈ ਉਸ ਦੇ ਮੁਤਾਬਕ ਬਰਛੈਨੀ ਪੰਚਾਇਤ ਦੇ ਵਿੱਚ ਦੇਰ ਰਾਤ ਕਰੀਬ 2 ਵਜੇ ਬੱਦਲ ਫਟਣ ਦੇ ਨਾਲ ਹੋਟਲ, ਮਕਾਨ, ਦੁਕਾਨਾਂ ਤੇ ਇੱਕ ਪੁਲ ਵਹਿ ਗਿਆ। ਪੁਲ ਦੇ ਵਹਿਣ ਦੇ ਕਰਕੇ ਹੁਣ ਤੋਸ਼ ਪਿੰਡ ਦਾ ਸੰਪਰਕ ਇਸ ਵੇਲੇ ਟੁੱਟ ਚੁੱਕਾ ਹੈ। ਤਾਂ ਤੋਸ਼ ਦੇ ਵਿੱਚ ਇਹ ਘਟਨਾ ਵਾਪਰੀ, ਤੋਸ਼ ਪਿੰਡ ਦੇ ਵਿੱਚ ਸੰਪਰਕ ਟੁੱਟ ਗਿਆ। ਤਾਂ ਦੱਸ ਦਈਏ ਕਿ ਸਾਬਕਾ ਪ੍ਰਧਾਨ ਪੂਰਨ ਚੰਦ ਠਾਕੁਰ ਨੇ ਦੱਸਿਆ ਕਿ ਦੇਰ ਰਾਤ ਨੂੰ ਜ਼ੋਰ-ਜ਼ੋਰ ਦੇ ਨਾਲ ਆਵਾਜ਼ਾਂ ਸੁਣਾਈ ਦਿੱਤੀਆਂ, ਜਿਸ ਤੋਂ ਬਾਅਦ ਦੇਖਿਆ ਤਾਂ ਪਾਣੀ ਦਾ ਵਹਾਅ ਬਹੁਤ ਹੀ ਜ਼ਿਆਦਾ ਤੇਜ਼ ਸੀ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕਾਂ ਨੂੰ ਸੀਟੀਆਂ ਮਾਰ ਕੇ, ਰੌਲਾ ਪਾ ਕੇ ਉਠਾਇਆ ਗਿਆ, ਪਰ ਉਦੋਂ ਤੱਕ ਜੋ ਹੈ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਾ ਸੀ। ਚੁਨੀ ਲਾਲ ਅਨਿਲਕਾਂਤ ਸ਼ਰਮਾ ਦੇ ਹੋਟਲ ਦੀ ਜੋ ਹੈ ਮੰਜ਼ਿਲ ਮਲਬੇ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਮਿਲ ਚੁੱਕੀ ਸੀ। ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਅੱਖਾਂ ਦੇ ਸਾਹਮਣੇ ਕਿਸ ਤਰੀਕੇ ਦੇ ਨਾਲ ਧੜਾ ਧੜ ਹੋਟਲ ਦੀਆਂ ਮੰਜ਼ਿਲਾਂ ਡਿੱਗ ਰਹੀਆਂ ਨੇ। ਪੰਜ ਮੰਜ਼ਿਲਾ ਬਿਲਡਿੰਗ ਇਹ ਡਿੱਗੀ ਹੈ ਤਾਂ ਨਿਚਲੀ ਮੰਜ਼ਿਲ ਵੀ ਪੂਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ। ਸਥਾਨਕ ਲੋਕਾਂ ਦੇ ਨਾਲ ਉੱਥੇ ਜੋ ਘੁੰਮਣ ਆਏ ਸੀਗੇ ਲੋਕ, ਜੋ ਪਰਯਟਕ ਸੀਗੇ, ਉਹ ਵੀ ਫਸੇ ਹੋਏ ਨੇ। ਹੋਟਲ ਦੇ ਵਿੱਚ ਰਹਿ ਰਹੇ ਕਰਮਚਾਰੀਆਂ ਨੇ ਹੋਟਲ ਤੋਂ ਛਲਾਂਗਾਂ ਲਗਾ ਕੇ ਆਪਣੀ ਜਾਨ ਬਚਾਈ ਹੈ, ਜਿਸ ਤੋਂ ਬਾਅਦ ਦੇਖਿਆ ਤਾਂ ਤੋਸ਼ ਪਿੰਡ ਨੂੰ ਆਉਣ ਵਾਲਾ ਪੁਲ ਵੀ ਬਹਿ ਗਿਆ। ਹੁਣ ਤੋਸ਼ ਪਿੰਡ ਦਾ ਮੁੱਖ ਮਾਰਗ ਦੇ ਨਾਲ ਸੰਪਰਕ ਪੂਰੀ ਤਰ੍ਹਾਂ ਦੇ ਨਾਲ ਕੱਟ ਗਿਆ, ਸੰਪਰਕ ਟੁੱਟ ਗਿਆ, ਜਿਸ ਕਰਕੇ ਤੋਸ਼ ਦੇ ਵਿੱਚ ਕਈ ਪਰਯਟਕ ਤੇ ਸਥਾਨਕ ਲੋਕ ਫਸੇ ਹੋਏ ਨੇ। Manali ਤੋਂ ਬਾਅਦ ਹੁਣ ਮਨੀਕਰਨ ਘਾਟੀ ਦੇ ਵਿੱਚ ਇਹ ਤਬਾਹੀ ਦਾ ਮੰਜ਼ਰ ਹੈ, ਤਬਾਹੀ ਦੀਆਂ ਤਸਵੀਰਾਂ ਨੇ। ਤਾਂ ਦੱਸ ਦਈਏ ਕਿ ਸ਼ਰਧਾਲੂ ਵੀ ਜੋ ਨੇ ਇਸ ਵੇਲੇ ਫਸ ਚੁੱਕੇ ਨੇ। ਮਨੀਕਰਨ ਸਾਹਿਬ ਦੇ ਵਿੱਚ ਅਜਿਹੀ ਘਟਨਾ ਤੋਂ ਬਾਅਦ ਲੋਕ ਪੂਰੀ ਤਰ੍ਹਾਂ ਦੇ ਨਾਲ ਡਰੇ ਹੋਏ ਨੇ। ਤਾਂ ਦੱਸ ਦਈਏ ਕਿ ਜੋ ਹੈ ਬੱਦਲ ਫਟਣ ਕਰਕੇ ਕਾਫੀ ਜ਼ਿਆਦਾ ਤਬਾਹੀ ਹੈ, ਫਲੱਡ ਦੀ ਤਾਜ਼ਾ ਖਬਰ ਹੈ। ਤਾਂ ਦੱਸ ਦਈਏ ਕਿ ਹੈਰਾਨ ਕਰਨ ਵਾਲੀ ਘਟਨਾ ਹੈ ਹਿਮਾਚਲ ਦੇ ਵਿੱਚ ਕਿ ਰਾਮਪੁਰ ਖੇਤਰ ਦੇ ਸਮੇਜ ਖੱਡ ਦੇ ਵਿੱਚ ਬੱਦਲ ਫਟਣ ਤੋਂ ਬਾਅਦ 19 ਲੋਕ ਇਸ ਘਾਟੀ 'ਚ ਵੀ ਲਾਪਤਾ ਹੋ ਗਏ ਨੇ। ਤਾਂ ਹਿਮਾਚਲ ਪ੍ਰਦੇਸ਼ ਦੇ ਸ਼ਿਮਲਾ ਜ਼ਿਲ੍ਹੇ ਦੇ ਵਿੱਚ ਅੱਜ ਸਵੇਰੇ ਘਟਨਾ ਵਾਪਰੀ, ਯਾਨੀ ਹਿਮਾਚਲ ਦੇ ਵਿੱਚ ਇਸ ਵੇਲੇ ਕਾਫੀ ਜ਼ਿਆਦਾ ਤਬਾਹੀ ਹੈ। ਇਸ ਦੌਰਾਨ ਐਸਡੀਆਰਐਫ ਦੀ ਟੀਮ ਖੋਜ ਤੇ ਬਚਾਅ ਕਾਰਜ ਲਈ ਮੌਕੇ ਤੇ ਪਹੁੰਚੀ ਹੈ। ਰਿਪੋਰਟਾਂ ਦੇ ਮੁਤਾਬਕ ਇਸ ਪੂਰੇ ਇਲਾਕੇ ਦੇ ਵਿੱਚ ਭਾਰੀ ਬਾਰਿਸ਼ ਦੇ ਦੌਰਾਨ ਸ਼ਿਮਲਾ ਦੇ ਰਾਮਪੁਰ ਖੇਤਰਾਂ ਦੇ ਵਿੱਚ ਸਮੇਜ ਖੱਡ ਦੇ ਵਿੱਚ ਵੀ ਬੱਦਲ ਫਟਿਆ। ਤਾਂ ਹਿਮਾਚਲ ਦੇ ਵਿੱਚ ਤਿੰਨ ਥਾਵਾਂ ਤੇ ਬੱਦਲ ਫਟ ਗਿਆ। ਜ਼ਿਕਰਯੋਗ ਹੈ ਕਿ ਹਿਮਾਚਲ ਦੇ ਵਿੱਚ ਭਾਰੀ ਮੀਂਹ ਕਰਕੇ ਬਿਆਸ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਵੱਧ ਗਿਆ। ਯਾਨੀ ਇੱਕ ਪਾਸੇ ਜਿੱਥੇ ਹਿਮਾਚਲ 'ਚ ਤਬਾਹੀ ਹੋ ਰਹੀ ਹੈ, ਉੱਥੇ ਹੁਣ ਪੰਜਾਬ ਵੀ ਜੋ ਹੈ ਅਲਰਟ ਤੇ ਹੈ, ਕਿਉਂਕਿ ਬਿਆਸ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਵੱਧ ਗਿਆ। ਤਾਂ ਕੁੱਲੂ ਦੇ ਕਸੋਲ ਦੇ ਮਨੀਕਰਨ ਸਾਹਿਬ ਦੇ ਵਿੱਚ ਵੀ ਹੜ੍ਹ ਆ ਚੁੱਕਾ ਹੈ, ਪਾਣੀ ਦਾ ਪੱਧਰ ਆਪਣੇ ਸਿਖਰਾਂ ਤੇ ਪਹੁੰਚਿਆ ਹੋਇਆ ਹੈ। ਭਾਰੀ ਬਾਰਿਸ਼ ਦਾ ਅਲਰਟ ਹੈ ਇੱਥੇ, ਯਾਨੀ ਕਿ ਹਰ ਪਾਸੇ ਤਬਾਹੀ ਇਸ ਵੇਲੇ ਮਚੀ ਹੋਈ ਹੈ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਜੋ ਹੈ ਵਾਇਨਾਡ ਦੇ ਵਿੱਚ ਵੀ ਬੱਦਲ ਫਟਿਆ ਸੀਗਾ, ਕੇਦਾਰਨਾਥ ਦੇ ਵਿੱਚ ਵੀ ਕੱਲ੍ਹ ਬੱਦਲ ਫਟਿਆ। ਤਾਂ ਹੁਣ ਜਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਨੇ, ਤਾਸ਼ ਦੇ ਪੱਤਿਆਂ ਦੀ ਤਰ੍ਹਾਂ ਇਹ ਬਿਲਡਿੰਗ ਜੋ ਹੈ ਪੂਰੀ ਤਰ੍ਹਾਂ ਦੇ ਨਾਲ ਢਹਿ ਰਹੀ ਹੈ। ਪੂਰੀ ਨਿਚਲੀ ਮੰਜ਼ਿਲ ਜੋ ਹੈ ਇੱਕ ਮਿੰਟਾਂ ਦੇ ਵਿੱਚ ਦੇਖਦੇ ਹੀ ਦੇਖਦੇ ਨੁਕਸਾਨੀ ਗਈ ਹੈ। ਉਸ ਤੋਂ ਬਾਅਦ ਪੰਜ ਮੰਜ਼ਿਲਾ ਇਹ ਬਿਲਡਿੰਗ ਸੀਗੀ, ਇਹ ਹੋਟਲ ਸੀਗਾ ਜਿਸ ਦੇ ਵਿੱਚ ਲੋਕ ਵੀ ਰਹਿ ਰਹੇ ਸੀ, ਜੋ ਲੋਕ ਘੁੰਮਣ ਆਏ ਹੋਏ ਸੀ ਉਹ ਵੀ ਇਸ ਬਿਲਡਿੰਗ ਦੇ ਵਿੱਚ ਸੀ। ਤਾਂ ਦੇਖਦੇ ਹੀ ਦੇਖਦੇ ਜਦੋਂ ਬਿਲਡਿੰਗ ਢਹਿ ਗਈ, ਲੋਕ ਜੋ ਨੇ ਚੀਕਾਂ ਪੁਕਾਰਾਂ ਉੱਥੇ ਪੈਣ ਲੱਗ ਜਾਂਦੀਆਂ ਨੇ। ਤਾਂ ਇਸ ਵੇਲੇ ਹਾਲਾਤ ਬਹੁਤ ਖਰਾਬ ਹੋ ਰਹੇ ਨੇ, ਬਦ ਤੋਂ ਬਦਤਰ ਇਸ ਵੇਲੇ ਮਨੀਕਰਨ ਸਾਹਿਬ ਦੇ ਵਿੱਚ ਹਾਲਾਤ ਬਣੇ ਹੋਏ ਨੇ। ਤਾਂ ਹਜ਼ਾਰਾਂ ਸਿੱਖ ਸ਼ਰਧਾਲੂ ਜੋ ਨੇ ਇਸ ਵੇਲੇ ਇੱਥੇ ਫਸੇ ਹੋਏ ਨੇ। ਜਿਸ ਤਰੀਕੇ ਦੀਆਂ ਤਸਵੀਰਾਂ ਨੇ, ਤਾਂ LIVE ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ ਜੋ ਮਨੀਕਰਨ ਸਾਹਿਬ ਦੇ ਵਿੱਚ ਹਾਲਾਤ ਬਣੇ ਹੋਏ ਨੇ। ਇਹ ਜੋ ਤਸਵੀਰਾਂ ਨੇ, ਪਾਣੀ ਦਾ ਪੱਧਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦਾ ਹੈ, ਪਾਣੀ ਦਾ ਵਹਾਅ ਕਿਸ ਤਰੀਕੇ ਦਾ ਹੈ। ਤਾਂ ਜੋ ਉੱਥੇ ਦੇ ਸਾਬਕਾ ਪੰਚਾਇਤ ਮੈਂਬਰ ਹੈ, ਉਸ ਦਾ ਕਹਿਣਾ ਹੈ ਕਿ ਅਸੀਂ ਰਾਤ ਨੂੰ ਸਾਰੇ ਸੁੱਤੇ ਹੋਏ ਸੀ ਤਾਂ ਜ਼ੋਰ-ਜ਼ੋਰ ਦੇ ਨਾਲ ਆਵਾਜ਼ਾਂ ਆਉਣ ਲੱਗ ਜਾਂਦੀਆਂ ਨੇ। ਆਵਾਜ਼ਾਂ ਜਦੋਂ ਆਉਂਦੀਆਂ ਨੇ ਤਾਂ ਅਸੀਂ ਬਾਹਰ ਜਾ ਕੇ ਦੇਖਦੇ ਹਾਂ, ਪਾਣੀ ਦਾ ਪੱਧਰ ਬਹੁਤ ਹੀ ਉੱਪਰ ਸੀਗਾ ਤੇ ਬਹੁਤ ਹੀ ਤੇਜ਼ ਪਾਣੀ ਵਹਿ ਰਿਹਾ ਸੀਗਾ। ਲੋਕਾਂ ਨੂੰ ਰੌਲਾ ਪਾ ਕੇ ਉਠਾਇਆ ਜਾਂਦਾ, ਆਪਣੇ ਘਰਾਂ ਚੋਂ ਲੋਕ ਆਪਣੀ ਜਾਨ ਬਚਾਉਣ ਦੇ ਲਈ ਭੱਜਦੇ ਨੇ, ਪਰ ਜਦੋਂ ਤੱਕ ਲੋਕ ਨਿਕਲਦੇ ਨੇ ਉਦੋਂ ਤੱਕ ਇਹ ਦੇਖਦੇ ਹੀ ਦੇਖਦੇ ਬਿਲਡਿੰਗਾਂ ਢਹਿਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਸਿੱਖ ਸ਼ਰਧਾਲੂ, ਸਿੱਖ ਸੰਗਤਾਂ ਇਸ ਵੇਲੇ ਫਸੀਆਂ ਹੋਈਆਂ ਨੇ। ਪਹਿਲਾਂ ਬੱਦਲ ਫਟਦਾ ਹੈ, ਉਸ ਤੋਂ ਬਾਅਦ ਅਜਿਹਾ ਤਬਾਹੀ ਦਾ ਮੰਜ਼ਰ ਜੋ ਹੈ ਦੇਖਣ ਨੂੰ ਮਿਲਦਾ। ਦੱਸ ਦਈਏ ਕਿ ਇੱਕ ਪਿੰਡ ਦਾ ਸੰਪਰਕ ਵੀ ਟੁੱਟ ਚੁੱਕਾ ਹੈ। ਇਸ ਵੇਲੇ ਸੰਪਰਕ ਤੋਸ਼ ਪਿੰਡ ਦਾ ਟੁੱਟ ਚੁੱਕਾ ਹੈ। ਜੋ ਹੈ ਮਨੀਕਰਨ ਸਾਹਿਬ ਦੇ ਮੇਨ ਮਾਰਗ ਤੋਂ ਸੰਪਰਕ ਟੁੱਟ ਗਿਆ। 51 ਲੋਕ ਹੁਣ ਤੱਕ ਲਾਪਤਾ ਨੇ। ਤਾਂ ਦੱਸ ਦਈਏ ਕਿ ਤਬਾਹੀ ਕਿਸ ਤਰੀਕੇ ਦੇ ਨਾਲ ਹੋਈ ਹੈ। ਇੱਕ ਪਾਸੇ ਹਿਮਾਚਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਮੀਂਹ ਪੈ ਰਿਹਾ ਤਾਂ ਹਰ ਪਾਸੇ ਅਲਰਟ ਜਾਰੀ ਕੀਤਾ ਪਿਆ। ਤਾਂ ਇਸ ਬੱਦਲ ਫਟਣ ਕਰਕੇ, ਨਦੀਆਂ ਨਾਲਿਆਂ ਦੇ ਵਿੱਚ ਹੜ੍ਹ ਆਉਣ ਕਰਕੇ ਪੰਜਾਬ ਦੇ ਵਿੱਚ ਵੀ ਅਲਰਟ ਹੈ, ਕਿਉਂਕਿ ਬਿਆਸ ਦਰਿਆ ਜੋ ਹੈ ਇਸ ਵੇਲੇ ਉਫਾਨ ਤੇ ਪਹੁੰਚਿਆ ਹੋਇਆ। ਬਿਆਸ ਦਰਿਆ ਲੋਕਾਂ ਦੇ ਲਈ ਪੰਜਾਬ ਦੇ ਵਿੱਚ ਵੀ ਦਿੱਕਤਾਂ ਵੱਧ ਗਈਆਂ ਨੇ, ਕਿਉਂਕਿ ਹਿਮਾਚਲ ਦੇ ਵਿੱਚ ਤਿੰਨ ਥਾਵਾਂ ਤੇ ਬੱਦਲ ਫਟ ਗਿਆ। ਪਹਿਲਾ ਬੱਦਲ ਜੋ ਹੈ ਵਾਇਨਾਡ ਦੇ ਵਿੱਚ ਫਟਦਾ, ਉਸ ਤੋਂ ਬਾਅਦ ਕੇਦਾਰਨਾਥ ਦੇ ਵਿੱਚ ਬੱਦਲ ਫਟਦਾ, ਹੁਣ ਮਨੀਕਰਨ ਸਾਹਿਬ ਦੇ ਵਿੱਚ ਬੱਦਲ ਫਟ ਗਿਆ। ਤਾਂ ਨਦੀਆਂ ਨਾਲੇ ਉਫਾਨ ਤੇ ਨੇ, ਬੰਨ੍ਹ ਤੱਕ ਟੁੱਟ ਚੁੱਕੇ ਨੇ ਤੇ ਉਹ ਸਾਰਾ ਪਾਣੀ ਜੋ ਹੈ ਹੇਠਲੇ ਇਲਾਕਿਆਂ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ। ਪੰਜਾਬ ਦੇ ਬਿਆਸ ਦਰਿਆ ਦੇ ਵਿੱਚ ਇਸ ਵੇਲੇ ਪਾਣੀ ਜੋ ਹੈ ਆਪਣੇ ਪੀਕ ਤੇ ਹੈ, ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ। ਤਾਂ ਲੋਕ ਜੋ ਨੇ ਉਹਨਾਂ ਦੇ ਲਈ ਪੰਜਾਬ ਦੇ ਵਿੱਚ ਵੀ ਦਿੱਕਤ ਆਏਗੀ। ਇੱਕ ਪਾਸੇ ਤਾਂ ਮੌਨਸੂਨ ਜਦੋਂ ਤੋਂ ਪੰਜਾਬ ਦੇ ਵਿੱਚ ਆਇਆ ਮੀਂਹ ਨਹੀਂ ਪੈ ਰਿਹਾ ਸੀ, ਬਹੁਤ ਘੱਟ ਮੀਂਹ ਪੈ ਰਿਹਾ ਸੀ, ਪਰ ਜੋ ਗੁਆਂਢੀ ਸੂਬੇ ਹਿਮਾਚਲ ਦੇ ਵਿੱਚ ਤਬਾਹੀ ਮਚੀ ਹੋਈ ਹੈ ਉਸਨੇ ਪੰਜਾਬ ਦੀਆਂ ਚਿੰਤਾਵਾਂ ਵੀ ਵਧਾ ਦਿੱਤੀਆਂ ਨੇ। ਤਾਂ ਇਸ ਵੇਲੇ ਮਨੀਕਰਨ ਸਾਹਿਬ ਦੇ ਵਿੱਚ ਬੱਦਲ ਫਟਣ ਤੋਂ ਬਾਅਦ ਡੈਮ ਟੁੱਟ ਗਿਆ ਹੈ, ਪੁਲ ਟੁੱਟ ਗਿਆ ਹੈ, ਤਾਂ ਤੋਸ਼ ਪਿੰਡ ਦਾ ਸੰਪਰਕ ਜੋ ਹੈ ਉਹ ਵੀ ਪੂਰੀ ਤਰ੍ਹਾਂ ਦੇ ਨਾਲ ਟੁੱਟ ਚੁੱਕਾ ਹੈ। ਮਨੀਕਰਨ ਸਾਹਿਬ ਦੇ ਵਿੱਚ ਇਹ ਮੰਦਭਾਗੀ ਘਟਨਾ ਵਾਪਰੀ ਹੈ। ਤਾਜ਼ਾ ਤਸਵੀਰਾਂ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਮੌਕੇ ਦੀਆਂ ਲਾਈਵ ਤਸਵੀਰਾਂ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਹੋਟਲ ਜੋ ਹੈ ਕਿਵੇਂ ਮੰਜ਼ਲਾਂ ਡਿੱਗ ਰਹੀਆਂ ਨੇ, ਜਿਵੇਂ ਇੱਦਾਂ ਲੱਗ ਰਿਹਾ ਕਿ ਕੋਈ ਐਨੀਮੇਟਿਡ ਵੀਡੀਓ ਹੋਵੇ, ਪਰ ਇਸ ਹੋਟਲ ਦੇ ਵਿੱਚ ਲੋਕ ਸੀਗੇ, ਜੋ ਪਰਯਟਕ ਜੋ ਘੁੰਮਣ ਗਏ ਹੋਏ ਸੀ ਲੋਕ ਇਸ ਹੋਟਲ ਦੇ ਵਿੱਚ ਉਸ ਵੇਲੇ ਸੀਗੇ ਜਦੋਂ ਇੱਕ ਤੋਂ ਬਾਅਦ ਇੱਕ ਮੰਜ਼ਲ ਡਿੱਗਦੀ ਹੈ। ਪੰਜ ਮੰਜ਼ਲਾ ਬਿਲਡਿੰਗ ਇਹ ਡਿੱਗਦੀ ਜਾ ਰਹੀ ਹੈ, ਢਹਿ ਢੇਰੀ ਹੋ ਰਹੀ ਹੈ ਬਿਲਡਿੰਗ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਰੂਹ ਕੰਬਾਊ ਤਸਵੀਰਾਂ ਨੇ, ਦੇਖ ਕੇ ਹੀ ਡਰ ਲੱਗ ਰਿਹਾ ਕਿ ਕਿਹੋ ਜਿਹੇ ਹਾਲਾਤ ਇਸ ਵੇਲੇ ਮਨੀਕਰਨ ਸਾਹਿਬ ਦੇ ਵਿੱਚ ਬਣੇ ਹੋਏ ਨੇ। ਤਾਂ ਦੱਸ ਦਈਏ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਹੋਟਲ ਡਿੱਗ ਗਿਆ, ਤਾਸ਼ ਦੇ ਪੱਤਿਆਂ ਦੀ ਤਰ੍ਹਾਂ ਮਿੰਟਾਂ ਦੇ ਵਿੱਚ ਇਹ ਹੋਟਲ ਖਿੰਡ ਕੇ ਰਹਿ ਗਿਆ। ਤਾਂ ਦੱਸ ਦਈਏ ਕਿ ਇੱਥੇ ਦੇ ਜੋ ਸਾਬਕਾ ਸਰਪੰਚ ਨੇ ਤੋਸ਼ ਪਿੰਡ, ਜਿੱਥੇ ਐਗਜ਼ੈਕਟ ਜਿੱਥੇ ਬੱਦਲ ਫਟਿਆ, ਉਸ ਤੋਂ ਬਾਅਦ ਇਹ ਜੋ ਹੜ੍ਹ ਆ ਗਿਆ, ਤਾਂ ਉਹਨਾਂ ਦਾ ਕਹਿਣਾ ਕਿ ਅਸੀਂ ਰਾਤ ਨੂੰ ਆਪਣੇ ਘਰਾਂ ਦੇ ਵਿੱਚ ਸੁੱਤੇ ਹੋਏ ਸੀ, ਜਿਸ ਵੇਲੇ ਪਾਣੀ ਦੀ ਜ਼ੋਰ-ਜ਼ੋਰ ਨਾਲ ਆਵਾਜ਼ਾਂ ਆਉਂਦੀਆਂ ਨੇ ਤਾਂ ਉਸ ਤੋਂ ਬਾਅਦ ਇਹ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲਦਾ। ਤਾਂ ਲੋਕ ਜੋ ਨੇ ਆਪਣੇ ਘਰਾਂ ਤੋਂ ਭੱਜਦੇ ਨੇ ਆਪਣੀ ਜਾਨ ਬਚਾਉਣ ਦੇ ਲਈ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਇਸ ਪਿੰਡ ਦਾ ਸੰਪਰਕ ਵੀ ਟੁੱਟ ਚੁੱਕਾ ਇਸ ਵੇਲੇ ਮੁੱਖ ਮਾਰਗ ਦੇ ਨਾਲੋਂ। ਤਾਂ ਹਜ਼ਾਰਾਂ ਸ਼ਰਧਾਲੂ ਇਸ ਵੇਲੇ ਮਨੀਕਰਨ ਸਾਹਿਬ ਦੇ ਵਿੱਚ ਸੀ, ਸਿੱਖ ਸ਼ਰਧਾਲੂ ਇਸ ਵੇਲੇ ਫਸੇ ਹੋਏ ਨੇ ਮਨੀਕਰਨ ਸਾਹਿਬ ਦੇ ਵਿੱਚ। ਤਾਂ ਡੈਮ ਟੁੱਟਿਆ, ਜਿਸ ਤੋਂ ਬਾਅਦ ਇਹ ਸਾਰੇ ਹਾਲਾਤ ਉੱਥੇ ਬਣੇ ਹੋਏ ਨੇ। ਜੇਕਰ ਪੂਰੇ ਹਿਮਾਚਲ ਦੀ ਗੱਲ ਕੀਤੀ ਜਾਏ ਤਾਂ ਸ਼ਿਮਲਾ ਤੋਂ ਰਾਮਪੁਰ ਦਾ ਜਿਹੜਾ ਇਲਾਕਾ ਹੈ ਉੱਥੇ ਵੀ ਜੋ ਹੈ ਬੱਦਲ ਫਟਿਆ, ਤਾਂ ਉੱਥੇ ਵੀ ਬੱਦਲ ਫਟਣ ਤੋਂ ਬਾਅਦ ਇਸ ਵੇਲੇ ਤਬਾਹੀ ਮਚੀ ਹੋਈ ਹੈ। ਦੱਸ ਦਈਏ ਕਿ ਹਿਮਾਚਲ ਦੇ ਵਿੱਚ ਬੀਤੀ ਰਾਤ ਤਬਾਹੀ ਹੋਈ ਹੈ। ਹੁਣ ਤੱਕ 2 ਲੋਕਾਂ ਦੀ ਮੌਤ ਹੋ ਚੁੱਕੀ ਹੈ ਤਾਂ 52 ਲੋਕ ਇਸ ਵੇਲੇ ਲਾਪਤਾ ਨੇ। 2 ਲੋਕਾਂ ਦੀ ਮੌਤ ਵੀ ਹੋ ਗਈ ਹੈ, 52 ਲੋਕ ਇਸ ਵੇਲੇ ਲਾਪਤਾ ਨੇ। ਐਨਡੀਆਰਐਫ, ਐਸਡੀਆਰਐਫ, ਪੁਲਿਸ ਤੇ ਹੋਮ ਗਾਰਡ ਲੋਕਾਂ ਨੂੰ ਰੈਸਕਿਊ ਕਰਨ ਦੇ ਵਿੱਚ ਲੱਗੇ ਹੋਏ ਨੇ। Manali ਦੇ ਵਿੱਚ ਸਬਜ਼ੀ ਮੰਡੀ ਦੀ 5 ਮੰਜ਼ਿਲਾ ਬਿਲਡਿੰਗ ਢਹਿ ਢੇਰੀ ਹੋਈ ਹੈ। ਮੀਂਹ ਤੋਂ ਬਾਅਦ ਤੋਂ ਨਦੀਆਂ ਤੇ ਨਾਲੇ ਉਫਾਨ ਤੇ ਨੇ। ਕੁੱਲੂ ਦੇ ਵਿੱਚ ਚੰਡੀਗੜ੍ਹ Manali ਹਾਈਵੇ ਵੀ, ਬਿਆਸ ਨਦੀ ਵੀ ਇਸ ਵੇਲੇ ਉਫਾਨ ਤੇ ਆਈ ਹੋਈ ਹੈ। ਤਾਂ ਦੱਸ ਦਈਏ ਬੀਤੀ ਰਾਤ ਕੁੱਲੂ ਦੇ ਵਿੱਚ ਯਾਨੀ ਮਨੀਕਰਨ ਸਾਹਿਬ ਦੇ ਵਿੱਚ ਵੀ, ਮੰਡੀ ਦੇ ਵਿੱਚ ਵੀ ਤਾਂ ਸ਼ਿਮਲਾ ਦੇ ਵਿੱਚ ਵੀ 3 ਥਾਵਾਂ ਤੇ ਬੱਦਲ ਫਟਿਆ ਹੈ। ਸਭ ਤੋਂ ਪਹਿਲਾਂ ਮਨੀਕਰਨ ਸਾਹਿਬ ਦੇ ਵਿੱਚ ਤਬਾਹੀ ਦੀਆਂ ਤਸਵੀਰਾਂ ਨੇ, ਫਿਰ ਮੰਡੀ ਦੇ ਵਿੱਚ ਬੱਦਲ ਫਟਦਾ, ਤਾਂ ਹੁਣ ਸ਼ਿਮਲਾ ਦੇ ਰਾਮਪੁਰ ਦੇ ਵਿੱਚ ਬੱਦਲ ਫਟਿਆ। ਸਭ ਤੋਂ ਜ਼ਿਆਦਾ ਤਬਾਹੀ ਇਸ ਵੇਲੇ ਰਾਮਪੁਰ ਦੇ ਵਿੱਚ ਹੈ, ਜਿੱਥੇ ਸਮੇਜ ਪਿੰਡ ਦੇ ਕਈ ਘਰ, ਸਕੂਲ, ਗੈਸਟ ਹਾਊਸ ਤਾਂ ਇੱਕ ਬਿਜਲੀ ਪ੍ਰੋਜੈਕਟ ਦਾ ਪਾਵਰ ਹਾਊਸ ਵੀ ਵਹਿ ਗਿਆ, ਜਿੱਥੋਂ 36 ਲੋਕ ਲਾਪਤਾ ਹੋ ਗਏ ਨੇ ਤਾਂ ਇੱਕ ਡੈੱਡ ਬਾਡੀ ਵੀ ਬਰਾਮਦ ਹੋਈ ਹੈ। ਮੰਡੀ ਦੀ ਚੌਹਾਰ ਘਾਟੀ ਦੇ ਵਿੱਚ 3 ਮਕਾਨ ਜੋ ਨੇ ਲੈਂਡ ਸਲਾਈਡ ਦੀ ਚਪੇਟ ਦੇ ਵਿੱਚ ਆ ਗਏ ਨੇ। ਇਸ ਦੇ ਵਿੱਚ 3 ਪਰਿਵਾਰਾਂ ਦੇ 11 ਲੋਕ ਲਾਪਤਾ ਹੋ ਗਏ ਨੇ ਤਾਂ ਇੱਕ ਮ੍ਰਿਤਕ ਦੇਹ ਵੀ ਬਰਾਮਦ ਕੀਤੀ ਗਈ ਹੈ, ਜਦਕਿ 8 ਦਾ ਹੱਲੇ ਤੱਕ ਵੀ ਕੋਈ ਸੁਰਾਗ ਨਹੀਂ ਮਿਲ ਸਕਿਆ। ਤਾਂ ਇਸ ਮਾਮਲੇ ਦੇ ਵਿੱਚ ਮੰਡੀ ਦੀ ਡੀਸੀ ਅਪੂਰਵ ਦੇਵਗਣ ਨੇ ਕਰਸੋਗ ਅਤੇ ਪੱਧਰ ਉਪਮੰਡਲ ਦੇ ਸਾਰੇ ਸਰਕਾਰੀ, ਪ੍ਰਾਈਵੇਟ ਸਕੂਲ, ਆਂਗਣਵਾੜੀਆਂ ਕੇਂਦਰ, ਵੋਕੇਸ਼ਨਲ ਟ੍ਰੇਨਿੰਗ ਸੈਂਟਰ ਸਭ ਕੁਝ ਬੰਦ ਕਰਨ ਦੇ ਆਦੇਸ਼ ਦੇ ਦਿੱਤੇ ਨੇ। ਕੁੱਲੂ ਦੇ ਬਾਗੀ ਪੁਲ ਦੇ ਵਿੱਚ ਬੱਦਲ ਫਟਣ ਤੋਂ ਬਾਅਦ 10 ਲੋਕ ਇਸ ਵੇਲੇ ਲਾਪਤਾ ਨੇ, ਯਾਨੀ ਕਿ ਬੱਦਲ ਫਟਣ ਤੋਂ ਬਾਅਦ ਕੁੱਲੂ Manali ਯਾਨੀ ਮਨੀਕਰਨ ਸਾਹਿਬ ਤੋਂ 10 ਲੋਕ ਵੀ ਇਸ ਵੇਲੇ ਲਾਪਤਾ ਨੇ। ਤਾਂ ਪਾਰਵਤੀ ਨਦੀ ਯਾਨੀ ਜੋ ਮਨੀਕਰਨ ਸਾਹਿਬ ਦੇ ਵਿੱਚ ਜੋ ਪਾਰਵਤੀ ਨਦੀ ਵਹਿੰਦੀ ਹੈ ਉਸ ਦਾ ਪੱਧਰ ਜੋ ਹੈ ਵਧਣ ਦੇ ਕਰਕੇ ਜੋ ਮਲਾਨਾ ਹੈ ਉੱਥੇ ਪਾਵਰ ਪ੍ਰੋਜੈਕਟ ਦਾ ਡੈਮ ਟੁੱਟ ਗਿਆ, ਯਾਨੀ ਕਿ ਮਲਾਨਾ ਦੇ ਵਿੱਚ ਪਾਵਰ ਪ੍ਰੋਜੈਕਟ ਦਾ ਡੈਮ ਟੁੱਟ ਗਿਆ, ਜਿਸ ਤੋਂ ਬਾਅਦ ਜੋ ਹੈ ਤਬਾਹੀ ਹੋਰ ਵੀ ਜ਼ਿਆਦਾ ਮਚੀ ਹੈ। ਤਾਂ ਕੁੱਲੂ ਦੇ ਡੀਸੀ ਰਵੀਸ਼ ਤੋਰੁਲ ਦਾ ਕਹਿਣਾ ਹੈ ਕਿ ਬਾਗੀ ਪੁਲ ਦੇ ਵਿੱਚ 5 ਸਥਾਨਕ ਲੋਕ ਤੇ 2 ਨੇਪਾਲੀ ਲਾਪਤਾ ਨੇ। ਹੁਣ ਤੱਕ ਇੱਥੇ 7 ਤੋਂ 8 ਘਰ ਜੋ ਨੇ ਹੜ੍ਹ ਦੇ ਵਿੱਚ ਵਹਿ ਗਏ ਨੇ। ਉਹਨਾਂ ਨੇ ਦੱਸਿਆ ਕਿ ਨਿਰਮੰਡ ਦੇ ਵਿੱਚ ਵੀ 3 ਲੋਕ ਲਾਪਤਾ ਨੇ। ਰੈਸਕਿਊ ਟੀਮਾਂ ਰਾਹਤ ਤੇ ਬਚਾਅ ਕਾਰਜਾਂ ਦੇ ਵਿੱਚ ਜੁਟੀਆਂ ਹੋਈਆਂ ਨੇ। ਪਾਣੀ ਵਧਣ ਦੇ ਕਰਕੇ ਪੰਡੋਹ ਡੈਮ ਦੇ ਵੀ ਗੇਟ ਖੋਲ੍ਹ ਦਿੱਤੇ ਗਏ ਨੇ, ਯਾਨੀ ਫਲੱਡ ਗੇਟ ਵੀ ਖੋਲ੍ਹ ਦਿੱਤੇ ਗਏ ਨੇ। ਪੰਡੋਹ ਡੈਮ ਤੋਂ ਪਾਣੀ ਵੀ ਛੱਡ ਦਿੱਤਾ ਗਿਆ। ਇੱਕ ਡੈਮ ਟੁੱਟ ਚੁੱਕਾ ਹੈ, ਉਹ ਪਾਵਰ ਜੋ ਹੈ ਪਲਾਂਟ ਮਲਾਣਾ ਦੇ ਵਿੱਚ ਸੀ, ਉਹ ਟੁੱਟ ਚੁੱਕਾ ਹੈ। ਦੂਜਾ ਜੋ ਪੰਡੋਹ ਡੈਮ ਹੈ, ਉਸ ਦੇ ਗੇਟ ਤੱਕ ਖੋਲ੍ਹ ਦਿੱਤੇ ਗਏ ਨੇ। ਤਾਂ ਰਾਮਪੁਰ ਦੇ ਵਿੱਚ ਲੋਕ ਜੋ ਨੇ ਇਸ ਵੇਲੇ ਸ਼ਿਮਲਾ ਦੇ ਰਾਮਪੁਰ ਦੇ ਵਿੱਚ ਵੀ ਆਪਣਿਆਂ ਦੀ ਤਲਾਸ਼ ਦੇ ਲਈ ਘਟਨਾ ਵਾਲੀ ਥਾਂ ਤੇ ਪਹੁੰਚ ਰਹੇ ਨੇ, ਕਿਉਂਕਿ ਸਭ ਤੋਂ ਜ਼ਿਆਦਾ ਤਬਾਹੀ ਇਸ ਵੇਲੇ ਉੱਥੇ ਹੋਈ ਹੈ। ਤਾਂ ਦੱਸ ਦਈਏ ਕਿ ਜੋ ਸੀਐਮ ਨੇ ਹਿਮਾਚਲ ਦੇ ਸੁਖਵਿੰਦਰ ਸੁੱਖੂ, ਉਹਨਾਂ ਦੇ ਵੱਲੋਂ ਸੈਨਾ ਤੋਂ ਮਦਦ ਮੰਗੀ ਜਾ ਰਹੀ ਹੈ। ਸੁੱਖੂ ਦਾ ਕਹਿਣਾ ਹੈ ਕਿ ਬੱਦਲ ਫਟਣ ਦੇ ਨਾਲ ਬਹੁਤ ਹੀ ਜ਼ਿਆਦਾ ਤਬਾਹੀ ਹੋ ਗਈ ਹੈ। ਹੁਣ ਤੱਕ ਦੀ ਸੂਚਨਾ ਦੇ ਮੁਤਾਬਕ 50 ਲੋਕ ਲਾਪਤਾ ਨੇ ਤਾਂ 2 ਦੀ ਮੌਤ ਹੋ ਗਈ ਹੈ। ਪੂਰਾ ਪ੍ਰਸ਼ਾਸਨ ਤੇ ਐਨਡੀਆਰਐਫ, ਐਸਡੀਆਰਐਫ ਦੀਆਂ ਟੀਮਾਂ ਰੈਸਕਿਊ ਦੇ ਵਿੱਚ ਜੁਟੀਆਂ ਹੋਈਆਂ ਨੇ। ਸਾਰੇ ਡੀਸੀ ਜੋ ਨੇ ਉਹਨਾਂ ਨੂੰ ਰਾਹਤ ਤੇ ਬਚਾਅ ਕਾਰਜਾਂ ਦੇ ਵਿੱਚ ਤੇਜ਼ੀ ਲਿਆਉਣ ਦੇ ਨਿਰਦੇਸ਼ ਦਿੱਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਸੈਨਾ ਤੋਂ ਵੀ ਮਦਦ ਮੰਗੀ ਗਈ ਹੈ। ਅਗਲੇ 36 ਘੰਟਿਆਂ ਤੱਕ ਭਾਰੀ ਬਾਰਿਸ਼ ਦੀ ਸੰਭਾਵਨਾ, ਜਿਸ ਨੂੰ ਦੇਖਦੇ ਹੋਏ ਲੋਕਾਂ ਤੋਂ ਨਦੀਆਂ ਨਾਲਿਆਂ ਦੇ ਆਲੇ ਦੁਆਲੇ ਨਾ ਜਾਣ ਦੀ ਅਪੀਲ ਕੀਤੀ ਜਾ ਰਹੀ ਹੈ। ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ। ਤਾਂ ਸੀਐਮ ਦਾ ਕਹਿਣਾ ਹੈ ਕਿ ਏਅਰ ਫੋਰਸ ਨੂੰ ਵੀ ਤਿਆਰ ਰਹਿਣ ਦੇ ਲਈ ਕਹਿ ਦਿੱਤਾ ਗਿਆ। ਤਾਂ ਦੱਸ ਦਈਏ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਵੀ ਸੁੱਖੂ ਦੀ ਗੱਲਬਾਤ ਹੋਈ ਹੈ। ਉਹਨਾਂ ਦਾ ਅਜਿਹਾ ਕਹਿਣਾ ਹੈ। ਉਹਨਾਂ ਦਾ ਕਹਿਣਾ ਹੈ ਕਿ ਐਨਡੀਆਰਐਫ ਦੀਆਂ 2 ਟੀਮਾਂ ਭੇਜਣ ਦਾ ਭਰੋਸਾ ਦਿੱਤਾ ਉਹਨਾਂ ਨੇ। ਕੇਂਦਰੀ ਸਿਹਤ ਮੰਤਰੀ ਦੇ ਨਾਲ ਵੀ ਗੱਲਬਾਤ ਹੋਈ ਹੈ। ਉਹਨਾਂ ਨੇ ਕੇਂਦਰ ਤੋਂ ਆਪਦਾ ਦੇ ਵਿੱਚ ਮਦਦ ਕਰਨ ਦੇ ਲਈ ਅਪੀਲ ਕੀਤੀ ਹੈ। ਸੀਐਮ ਨੇ ਕਿਹਾ ਕਿ ਮਲਾਣਾ ਡੈਮ ਨੂੰ ਬਾਰਿਸ਼ ਦੇ ਨਾਲ ਨੁਕਸਾਨ ਹੋ ਗਿਆ ਤਾਂ Manali ਪੂਰੇ ਦੇਸ਼ ਦੇ ਨਾਲ ਇਸ ਵੇਲੇ ਕੱਟ ਗਿਆ। ਬੇਹੱਦ ਵੱਡੀ ਅਪਡੇਟ ਹੈ। Manali, ਕੁੱਲੂ Manali ਜਿੱਥੇ ਇਹ ਘਟਨਾ ਵਾਪਰੀ ਹੈ, ਤਾਂ ਉੱਥੇ ਇਸ ਵੇਲੇ ਜੋ Manikaran Sahib ਦੇ ਵਿੱਚ ਲੋਕ ਫਸੇ ਹੋਏ ਨੇ, ਜੋ Manali ਦੇ ਵਿੱਚ ਲੋਕ ਨੇ, ਇਸ ਵੇਲੇ Manali ਜੋ ਹੈ ਪੂਰੇ ਦੇਸ਼ ਦੇ ਨਾਲ ਉਸ ਦਾ ਸੰਪਰਕ ਟੁੱਟ ਗਿਆ। ਜਿਸ ਤਰੀਕੇ ਦੇ ਨਾਲ ਜੋ ਇੱਕ ਤੋਂ ਬਾਅਦ ਇੱਕ ਤਬਾਹੀ ਦੀਆਂ ਅਪਡੇਟਸ ਆ ਰਹੀਆਂ ਨੇ ਕਿ ਰਾਤ ਨੂੰ ਬੱਦਲ ਫਟਦਾ ਹੈ ਕੁੱਲੂ ਦੇ ਵਿੱਚ, ਮਨੀਕਰਨ ਸਾਹਿਬ ਦੇ ਵਿੱਚ ਬੱਦਲ ਫਟਦਾ ਹੈ, ਤਾਂ ਉੱਥੇ ਜੋ ਮਲਾਣਾ ਦਾ ਡੈਮ ਹੈ ਉਹ ਟੁੱਟ ਜਾਂਦਾ ਹੈ। ਉਸ ਤੋਂ ਬਾਅਦ ਰਾਮਪੁਰ ਦੇ ਵਿੱਚ ਬੱਦਲ ਫਟਦਾ ਹੈ, ਮੰਡੀ ਦੇ ਵਿੱਚ ਬੱਦਲ ਫਟਦਾ ਹੈ, ਤਾਂ ਲੋਕ ਜੋ ਨੇ ਇਸ ਵੇਲੇ ਪੂਰੀ ਤਰ੍ਹਾਂ ਦੇ ਨਾਲ ਉੱਥੇ ਫਸੇ ਹੋਏ ਨੇ। ਤਾਂ 2 ਲੋਕਾਂ ਦੀ ਮੌਤ ਦੀ ਖਬਰ ਵੀ ਸਾਹਮਣੇ ਆ ਗਈ ਹੈ ਕਿ 2 ਲੋਕਾਂ ਦੀ ਮੌਤ ਹੁਣ ਤੱਕ ਹੋ ਚੁੱਕੀ ਹੈ, 52 ਲੋਕ ਲਾਪਤਾ ਹੋ ਚੁੱਕੇ ਨੇ। ਤਾਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਜੋ ਹਿਮਾਚਲ ਦਾ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਲੋਕ ਜਿੰਨਾ ਹੋ ਸਕੇ ਨਦੀਆਂ ਨਾਲਿਆਂ ਤੋਂ ਦੂਰ ਰਹਿਣ। ਤਾਂ ਲੋਕ ਹਿਮਾਚਲ ਦੇ ਵਿੱਚ ਜਾਣ ਦਾ ਇਸ ਵੇਲੇ ਕੋਈ ਪਲਾਨ ਵੀ ਨਾ ਬਣਾਉਣ ਜੋ ਘੁੰਮਣ ਜਾਣਾ ਚਾਹੁੰਦੇ ਨੇ, ਕਿਉਂਕਿ ਮਣੀਕਰਨ ਸਾਹਿਬ ਦੇ ਵਿੱਚ ਅਜਿਹੀ ਮੰਦਭਾਗੀ ਘਟਨਾ ਵਾਪਰੀ ਹੈ, ਲੋਕ ਜੋ ਨੇ ਫਸ ਚੁੱਕੇ ਨੇ, ਸਿੱਖ ਸੰਗਤਾਂ ਫਸ ਚੁੱਕੀਆਂ ਨੇ ਉੱਥੇ। ਤਾਂ ਪੂਰੇ ਦੇ ਪੂਰੇ Manali ਦਾ ਦੇਸ਼ ਦੇ ਨਾਲ ਸੰਪਰਕ ਇਸ ਵੇਲੇ ਟੁੱਟ ਚੁੱਕਾ ਹੈ। ਤਾਂ ਇੱਕ ਤੋਂ ਬਾਅਦ ਇੱਕ ਅਜਿਹੀਆਂ ਅਪਡੇਟਸ ਸਾਹਮਣੇ ਆ ਰਹੀਆਂ ਨੇ। ਸਾਡੀ ਵੀ ਇਹੀ ਅਪੀਲ ਹੈ ਤੁਹਾਡੇ ਤੋਂ ਕਿ ਹਿਮਾਚਲ ਜਾਣ ਦਾ ਜੇਕਰ ਤੁਸੀਂ ਦੋਸਤਾਂ ਨਾਲ ਜਾਂ ਫੈਮਿਲੀ ਦੇ ਨਾਲ ਪਲਾਨ ਬਣਾ ਰਹੇ ਹੋ ਤਾਂ ਇਹਨਾਂ ਦਿਨਾਂ ਦੇ ਵਿੱਚ ਬਿਲਕੁਲ ਨਾ ਜਾਓ, ਕਿਉਂਕਿ ਕੇਦਾਰਨਾਥ ਵਿੱਚ ਵੀ ਬੱਦਲ ਫਟ ਗਿਆ। ਇੱਕ ਰਾਤ ਦੇ ਵਿੱਚ ਤਿੰਨ ਥਾਂ ਤੇ ਬੱਦਲ ਫਟਿਆ, ਡੈਮ ਜੋ ਹੈ ਉਹ ਟੁੱਟ ਗਿਆ। ਤਾਂ ਇੱਕ ਪਾਸੇ ਮਲਾਨਾ ਡੈਮ ਟੁੱਟਿਆ, ਦੂਜੇ ਪਾਸੇ ਜੋ ਹੈ ਪੋਲਾਂਡ ਡੈਮ ਦੇ ਫਲੱਡ ਗੇਟ ਵੀ ਖੋਲ ਦਿੱਤੇ ਗਏ ਨੇ। ਓਵਰ ਜੋ ਹੈ ਹੋ ਗਿਆ ਸੀਗਾ ਤਾਂ ਉਹਦੇ ਵੀ ਫਲੱਡ ਗੇਟ ਖੋਲ ਦਿੱਤੇ ਗਏ ਨੇ। ਯਾਨੀ ਦਿੱਕਤਾਂ ਜੋ ਨੇ ਇੱਕ ਤੋਂ ਬਾਅਦ ਇੱਕ ਵੱਧਦੀਆਂ ਜਾ ਰਹੀਆਂ ਨੇ। ਤਾਂ ਏਅਰਫੋਰਸ ਤੋਂ ਵੀ ਮਦਦ ਮੰਗੀ ਜਾ ਰਹੀ ਹੈ, ਸੈਨਾ ਤੋਂ ਵੀ ਮਦਦ ਮੰਗੀ ਜਾ ਰਹੀ ਹੈ। ਜੋ ਹਿਮਾਚਲ ਦੇ ਮੁੱਖ ਮੰਤਰੀ ਨੇ ਸੁੱਖੂ, ਉਹਨਾਂ ਦੇ ਵੱਲੋਂ ਲਗਾਤਾਰ ਜੋ ਹੈ ਅਪੀਲ ਕੀਤੀ ਜਾ ਰਹੀ ਹੈ ਮਦਦ ਦੀ। ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਕੋਲੋਂ ਵੀ ਮਦਦ ਮੰਗੀ ਗਈ ਹੈ। ਤਾਂ ਹਿਮਾਚਲ ਜੋ ਹੈ ਇਸ ਵੇਲੇ ਪੂਰੀ ਤਰ੍ਹਾਂ ਦੇ ਨਾਲ ਮੁਸੀਬਤ ਦੇ ਵਿੱਚ ਹੈ, ਪਰ ਜੋ ਹਿਮਾਚਲ ਦੇ ਵਿੱਚ ਤਬਾਹੀ ਹੋ ਰਹੀ ਹੈ ਉਸਨੇ ਪੰਜਾਬ ਦੀ ਚਿੰਤਾ ਵਧਾ ਦਿੱਤੀ ਹੈ, ਕਿਉਂਕਿ ਜੋ ਉੱਥੇ ਨਦੀਆਂ ਨਾਲੇ ਉਫਾਨ ਤੇ ਨੇ, ਹੁਣ ਫਲੱਡ ਗੇਟਸ ਵੀ ਖੋਲ ਦਿੱਤੇ ਗਏ ਨੇ। ਤਾਂ ਉਸ ਤੋਂ ਬਾਅਦ ਪੰਜਾਬ ਦਾ ਬਿਆਸ ਦਰਿਆ ਇਸ ਵੇਲੇ ਉਫਾਨ ਤੇ ਆ ਚੁੱਕਾ ਹੈ। ਪੰਜਾਬ ਦੇ ਬਿਆਸ ਦਰਿਆ ਦਾ ਪਾਣੀ ਦਾ ਪੱਧਰ ਜੋ ਹੈ ਇਸ ਵੇਲੇ ਵੱਧ ਗਿਆ, ਕਿਉਂਕਿ ਉੱਥੇ ਫਲੱਡ ਗੇਟ ਖੋਲੇ ਗਏ ਨੇ, ਉੱਥੇ ਡੈਮ ਵੀ ਟੁੱਟ ਗਿਆ, ਤਾਂ ਹੁਣ ਉਹ ਪਾਣੀ ਹੇਠਲੇ ਇਲਾਕਿਆਂ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ, ਜਿਸ ਕਰਕੇ ਪੰਜਾਬ ਦੇ ਵਿੱਚ ਵੀ ਚਿੰਤਾ ਜੋ ਹੈ ਹੁਣ ਪ੍ਰਸ਼ਾਸਨ ਨੂੰ ਸਤਾ ਰਹੀ ਹੈ। ਇੱਕ ਰਾਤ ਨੇ ਸਾਰਾ ਹਿਮਾਚਲ ਦਾ ਸਿਨੈਰੀਓ ਬਦਲ ਕੇ ਰੱਖ ਦਿੱਤਾ ਹੈ। ਤਾਂ ਮੰਡੀ ਦੇ ਵਿੱਚ ਬੱਦਲ ਫਟਦਾ ਹੈ, ਸ਼ਿਮਲਾ ਦੇ ਰਾਮਪੁਰ ਦੇ ਵਿੱਚ ਬੱਦਲ ਫਟਦਾ ਹੈ, ਕੁੱਲੂ ਦੇ ਵਿੱਚ ਬੱਦਲ ਫਟਦਾ ਹੈ, ਮਣੀਕਰਨ ਸਾਹਿਬ ਦੇ ਵਿੱਚ ਇਸ ਵੇਲੇ ਜੋ ਪਾਰਵਤੀ ਨਦੀ ਹੈ ਉਸ ਦੇ ਵਿੱਚ ਹੜ੍ਹ ਆ ਚੁੱਕਾ ਹੈ, ਮਣੀਕਰਨ ਸਾਹਿਬ 'ਚ ਵੀ ਬੱਦਲ ਫਟ ਗਿਆ। ਤਾਂ ਲੋਕ ਜੋ ਨੇ ਹੁਣ ਤੱਕ ਕਾਫੀ